ਲੈ ਵੀ ਮਿੱਤਰੋ, ਮੋਟਰ ਚਲਾਉਣ ਦਾ ਸਭ ਤੋਂ ਸੌਖਾ ਤਰੀਕਾ ਤੇ ਘੈਂਟ ਤਰੀਕਾ, ਹਰ ਇੱਕ ਚੀਜ਼ ਦੀ ਬਚਤ ਆ ਬਚਤ। ਤੇ ਆਹ ਦੇਖੋ, ਚਮਕ ਪੱਥਰ ਲਾਉਣੇ ਤੇ ਇਸ ਤਰ੍ਹਾਂ ਇਸ ਨੂੰ ਘੁਮਾਉਣਾ ਗਾ। ਥੱਲੇ ਇੱਕ ਮੋਟਰ ਲੱਗੀ ਆ, ਉਹਦਾ ਕਨੈਕਟ ਇਹਦੇ ਨਾਲ ਕਰ ਦੇਣਾ ਗਾ। ਜਦੋਂ ਇਹਨੂੰ ਘੁਮਾਵਾਂਗੇ, ਉਹ ਚਮਕ ਪੱਥਰਾਂ ਨੇ ਆਟੋਮੈਟਿਕ ਹੀ ਘੁਮਾਈ ਜਾਣਾ ਤੇ ਬਾਅਦ ਵਿੱਚ ਜੋ ਇਹ ਮੋਟਰ ਇਹ ਚੱਲ ਪੈਣੀ ਹੈ ਤੇ ਪਾਣੀ ਤੁਹਾਡਾ ਤੇ ਚੱਲੂਗਾ ਫੁੱਲ ਬਟਾ ਫੁੱਲ। ਤੇ ਨਾ ਟਰੈਕਟਰ ਦੀ ਜਰੂਰਤ ਤੇ ਨਾ ਬਿਜਲੀ ਦੀ ਜਰੂਰਤ, ਸਾਰੀ ਬਚਤ ਹੀ ਬਚਤ ਆ, ਕਿਉਂਕਿ ਟਰੈਕਟਰ ਨੇ ਤੇਲ ਖਾਣਾ ਗਾ ਤੇ ਬਿਜਲੀ ਨੇ ਬਿੱਲ ਲਿਆਉਣਾ ਗਾ, ਜੋ ਕਿ ਇਹ ਸਾਰੀਆਂ ਚੀਜ਼ਾਂ ਤੋਂ ਬਚਦਾ। ਯਾਰ, ਬਣਾਉਣ ਵਾਲੇ ਨੇ ਕਿੰਨੀ ਘੈਂਟ ਚੀਜ਼ ਬਣਾਈ ਆ, ਸਿਰਾ ਗੱਲਬਾਤ ਆ ਨਾ। ਇੱਦਾਂ ਹੀ ਨਵੇਂ ਤੋਂ ਨਵੇਂ ਜੁਗਾੜ ਲਿਆਉਂਦੇ ਰਹਿੰਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜੋ ਕਿ ਇਹ ਚੀਜ਼ਾਂ ਬਣਾਈਆਂ ਜਾਣ ਤੇ ਹਰ ਇੱਕ ਚੀਜ਼ ਦੀ ਬਚਤ ਹੋ ਸਕੇ ਤੇ ਨਾਲੇ ਇਹਦੇ ਨਾਲ ਕੁਦਰਤ ਵੀ ਸੰਭਾਲੀ ਜਾ ਸਕਦੀ ਹੈਗੀ ਆ। ਤੇ ਜ਼ਰੂਰ ਜੁਗਾੜ ਅਜ਼ਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।